ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨੀ ਅੰਦੋਲਨ ਦੇ ਵਿੱਚ ਕਾਮਰੇਡ ਲਾਣਾ ਇੱਕ ਹੋਰ ਇਸ਼ੂ ਲੈ ਕੇ ਆ ਰਿਹਾ। ਉਹ ਇਸ਼ੂ ਕਿਹੜਾ ਹੈ, ਉਹ ਮੁੱਦਾ ਕਿਹੜਾ ਹੈ? ਕਹਿੰਦੇ ਕਿਸਾਨਾਂ ਦਾ ਕਰਜ਼ਾ ਮਾਫ ਕਰੋ। ਜਿਹੜੇ ਪੰਜਾਬ ਦੇ ਕਿਸਾਨ ਨੇ, ਕਹਿੰਦੇ ਉਹਨਾਂ ਦਾ ਕਰਜ਼ਾ ਮਾਫ ਕਰੇ ਸੈਂਟਰ ਗਵਰਨਮੈਂਟ, ਜਾਣੀ ਕਿ ਬੀਜੇਪੀ ਸਰਕਾਰ, ਮੋਦੀ ਸਰਕਾਰ ਕਰਜ਼ਾ ਮਾਫ ਕਰੇ ਕਿਸਾਨਾਂ ਦਾ। ਮੈਂ ਦੋ ਚਾਰ ਗੱਲਾਂ ਕਰਨੀਆਂ ਨੇ ਇਸੇ ਵਿਸ਼ੇ ਤੇ। ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਇਕੱਲੇ ਕਿਸਾਨਾਂ ਦੇ ਸਿਰ ਹੈ। ਟੋਟਲ ਕਰਜ਼ਾ ਜਿਹੜਾ ਪੰਜਾਬ ਦੇ ਸਿਰ ਹੈ ਉਹ ਸਵਾ ਤਿੰਨ ਲੱਖ ਕਰੋੜ ਦਾ ਹੈ। ਹੁਣ ਜਿਨ੍ਹਾਂ ਨੇ ਕਰਜ਼ਾ ਚੁੱਕਿਆ, ਉਹ ਕਰਜ਼ਾ ਕਾਹਦੇ ਲਈ ਚੱਕਿਆ, ਇਹ ਦੱਸਣ ਦੀ ਜ਼ਰੂਰਤ ਹੈ। ਕਿਸੇ ਨੇ ਪੱਚੀ ਲੱਖ ਦਾ ਕਰਜ਼ਾ ਲਿਆ ਜ਼ਮੀਨ ਤੇ, ਉਹਨੇ ਮੁੰਡੇ ਦਾ ਜਾਂ ਕੁੜੀ ਦਾ ਵਿਆਹ ਕੀਤਾ। ਕਿਸੇ ਨੇ ਕਰਜ਼ਾ ਲਿਆ ਪੱਚੀ ਤੀਹ ਲੱਖ ਰੁਪਇਆ, ਉਹਨੇ ਮੁੰਡਾ ਜਾਂ ਕੁੜੀ ਬਾਹਰ ਭੇਜੀ। ਇਹ ਸੱਚਾਈ ਹੈ ਨਾ? ਕਿਸੇ ਨੇ ਕਰਜ਼ਾ ਚੱਕ ਕੇ ਚਾਲੀ ਪੰਜਾਹ ਲੱਖ ਕੋਠੀ ਤੇ ਲਾਤਾ। ਕਿਸੇ ਨੇ ਵੱਡੀ ਗੱਡੀ ਲਈ ਤੀਹ ਚਾਲੀ ਲੱਖ ਦੀ। ਇਹ ਸੱਚਾਈ ਹੈ ਨਾ? ਇਹ ਕਰਜ਼ਾ ਨਹੀਂ, ਇਹ ਫੋਕਰਪਣਾ ਹੈ। ਆਪਣੀ ਔਕਾਤ ਤੋਂ ਵੱਡੀਆਂ ਗੱਲਾਂ ਕੀਤੀਆਂ ਤੇ ਆਪਣੀ ਔਕਾਤ ਤੋਂ ਜ਼ਿਆਦਾ ਕਰਜ਼ਾ ਚੁੱਕਿਆ, ਤੇ ਸਰਕਾਰ ਕਿਉਂ ਮਾਫ ਕਰੇ ਬਈ? ਕਾਹਦੇ ਲਈ? ਸਬਸਿਡੀ ਹਰੇਕ ਚੀਜ਼ ਤੇ ਤੁਹਾਨੂੰ ਮਿਲ ਰਹੀ ਹੈ, ਭਾਵੇਂ ਟਰੈਕਟਰ ਹੋਵੇ ਤੇ ਭਾਵੇਂ ਰੇਹ ਸਪਰੇਅ ਖਾਦਾਂ ਹੋਣ, ਖੇਤੀ ਦੇ ਸੰਦ ਹੋਣ, ਮਿਲ ਰਹੀ ਹੈ ਨਾ? ਇਹ ਸੱਚ ਹੈ ਨਾ? ਮੋਟਰਾਂ ਦੇ ਬਿੱਲ ਮਾਫ ਨੇ, ਇਹ ਸੱਚਾਈ ਹੈ ਨਾ? ਮੈਂ ਇੱਕ ਬੇਨਤੀ ਕਰਨੀ ਹੈ, ਜਿਹੜਾ ਕਾਮਰੇਡ ਲਾਣਾ ਹੈ, ਇਹ ਕਹਿੰਦੇ ਅਸੀਂ ਪੰਜਾਬ ਨੂੰ ਬਚਾਉਣਾ ਹੈ। ਕਿਸਾਨਾਂ ਨੂੰ ਬਚਾ ਕੇ ਪੰਜਾਬ ਨਹੀਂ ਬਚਾਇਆ ਜਾ ਸਕਦਾ। ਇਹ ਕੌੜਾ ਸੱਚ ਹੈ। ਕਿਸੇ ਦੇ ਗੋਡੇ ਲੱਗੇ, ਕਿਸੇ ਦੇ ਗਿੱਟੇ ਲੱਗੇ। ਬੜਾ ਕੁਛ ਮੈਨੂੰ ਕਹਿਣਾ ਹੈ, ਗਾਲਾਂ ਕੱਢਣੀਆਂ ਨੇ, ਸਾਨੂੰ ਇਹਦਾ ਕੋਈ ਮਤਲਬ ਨਹੀਂ, ਕੋਈ ਪਰਵਾਹ ਨਹੀਂ। ਜਿੰਨਾ ਚਿਰ ਸਾਹ ਵਗਦੇ ਨੇ ਨਾ, ਓਨਾ ਚਿਰ ਇਹ ਗੱਲ ਕਰਦੇ ਰਵਾਂਗੇ ਕਿ ਸੱਚ ਕੀ ਹੈ, ਝੂਠ ਕੀ ਹੈ। ਮਜ਼ਦੂਰ ਨੇ ਕਦੇ ਰੌਲਾ ਪਾਇਆ ਕਿ ਸਾਡਾ ਕਰਜ਼ਾ ਮਾਫ ਕਰੋ? ਪਹਿਲੀ ਗੱਲ ਤਾਂ ਉਹਨਾਂ ਨੇ ਇੰਨਾ ਕਰਜ਼ਾ ਚੁੱਕਿਆ ਹੀ ਨਹੀਂ। ਉਹਨਾਂ ਦੀ ਕਿੰਨੀ ਕੁ ਔਕਾਤ ਹੁੰਦੀ ਹੈ ਜਾਂ ਕਿੰਨਾ ਕਰਜ਼ਾ ਚੁੱਕਿਆ ਉਹਨਾਂ ਨੇ? ਵੀਹ ਤੀਹ ਹਜ਼ਾਰ, ਇਹ ਤੋਂ ਵੱਧ ਕੋਈ ਕਰਜ਼ਾ ਕਿਸੇ ਨੂੰ ਦਿੰਦਾ ਹੀ ਨਹੀਂ, ਕਿਉਂਕਿ ਉਹਨਾਂ ਕੋਲ ਇੰਨੀ ਪ੍ਰਾਪਰਟੀ ਹੈ ਨਹੀਂ ਜਿੰਨਾ ਕਰਜ਼ਾ ਚੁੱਕਣਗੇ ਉਹ। ਕਰਜ਼ਾ ਮਾਫ ਕਰਨ ਦੀ ਲੋੜ ਨਹੀਂ ਕਿਸੇ ਦਾ, ਨਾ ਮਜ਼ਦੂਰ ਕਹਿੰਦਾ ਕਿ ਸਾਡਾ ਕਰਜ਼ਾ ਮਾਫ ਕਰੋ। ਜੇ ਪੰਜਾਬ ਨੂੰ ਬਚਾਉਣਾ ਨਾ, ਇੱਕ ਬੇਨਤੀ ਕਰਨੀ ਹੈ, ਕਰਜ਼ਾ ਮਾਫ ਕਰਨਾ ਪੌਣੇ ਤਿੰਨ ਲੱਖ ਕਰੋੜ ਦਾ ਕਿਸਾਨਾਂ ਦਾ। ਪੰਜਾਬ ਦੇ ਵਿੱਚ ਜ਼ਿਲ੍ਹੇ ਕਿੰਨੇ ਨੇ? ਤੇਈ। ਇੱਕ ਜ਼ਿਲ੍ਹੇ ਦੇ ਵਿੱਚ ਘੱਟੋ ਘੱਟ ਦੋ ਹਜ਼ਾਰ ਕਰੋੜ ਦਾ ਕੋਈ ਪ੍ਰੋਜੈਕਟ ਲਾ ਦਿਓ ਜਿਹਦੇ ਵਿੱਚ ਮਜ਼ਦੂਰ ਨੂੰ ਕੰਮ ਮਿਲੇ ਤੇ ਪੰਜਾਬ ਖੁਸ਼ਹਾਲ ਹੋ ਜੂ। ਤੁਸੀਂ ਪੰਜਾਬ ਦੀ ਤਰੱਕੀ ਵੇਖ ਲਿਓ। ਇਹਦੇ ਵਿੱਚ ਇਕੱਲੇ ਮਜ਼ਦੂਰ ਨਹੀਂ, ਇਹਦੇ ਵਿੱਚ ਉਹ ਕਿਸਾਨ ਵੀ ਆਉਂਦਾ ਜਿਹਦੇ ਕੋਲੇ ਇੱਕ ਦੋ ਕਿੱਲੇ ਜ਼ਮੀਨ ਹੈ ਜਾਂ ਚਾਰ ਪੰਜ ਕਿੱਲੇ ਜ਼ਮੀਨ ਹੈ, ਉਹ ਵੀ ਮਜ਼ਦੂਰ ਹੀ ਹੈ। ਹਾਲੇ ਮਜ਼ਦੂਰ ਤਾਂ ਫਿਰ ਵੀ ਦਿਹਾੜੀ ਜਾਂਦਾ, ਆਪਣੇ ਬੱਚੇ ਪਾਲਦਾ, ਪਰ ਜਿਹੜਾ ਛੋਟਾ ਕਿਸਾਨ ਹੈ ਨਾ ਇੱਕ ਦੋ ਕਿੱਲਿਆਂ ਵਾਲਾ, ਉਹ ਤਾਂ ਦਿਹਾੜੀ ਜਾਣ ਵੱਲੋਂ ਵੀ ਸ਼ਰਮ ਮਹਿਸੂਸ ਕਰਦਾ ਕਿ ਮੈਂ ਦਿਹਾੜੀ ਕਿਉਂ ਜਾਵਾਂ। ਇਹ ਪ੍ਰੋਬਲਮ ਹੈ। ਜਿਹੜੀ ਮੈਂ ਗੱਲ ਕਹੀ ਹੈ ਨਾ ਕਿ ਇਹਦਾ ਕਰਜ਼ਾ ਮਾਫ ਕਰਨ ਦੀ ਲੋੜ ਨਹੀਂ। ਜੇ ਬੀਜੇਪੀ ਸਰਕਾਰ ਗੌਰ ਕਰੇ ਨਾ, ਸੱਠ ਹਜ਼ਾਰ ਕਰੋੜ ਦਾ ਬਜਟ ਚਾਹੀਦਾ ਪੰਜਾਬ ਨੂੰ, ਤੇਈ ਜ਼ਿਲ੍ਹੇ ਨੇ, ਤੁਸੀਂ ਤੀਹ ਕੁ ਪ੍ਰੋਜੈਕਟ ਲਾ ਦਿਓ, ਜ਼ਿਲ੍ਹੇ ਵੈਸੇ ਤੇਈ ਨੇ, ਤੀਹ ਕੁ ਪ੍ਰੋਜੈਕਟ ਲਾ ਦਿਓ ਪੰਜਾਬ ਦੇ ਵਿੱਚ ਦੋ ਦੋ ਹਜ਼ਾਰ ਕਰੋੜ ਦੇ, ਤੇ ਮਜ਼ਦੂਰ ਨੂੰ ਕੰਮ ਮਿਲ ਜੂ। ਭੁੱਖਾ ਕੌਣ ਮਰਦਾ ਅੱਜ? ਮਜ਼ਦੂਰ ਮਰਦਾ। ਆ ਜਿਹੜੇ ਕਹਿੰਦੇ ਸਾਡੇ ਸਿਰ ਕਰਜ਼ਾ ਹੋ ਗਿਆ, ਫਾਹੇ ਲੈ ਕੇ ਮਰਦੇ ਨੇ ਨਾ, ਇਹਨਾਂ ਦੀ ਆਪਣੀ ਗਲਤੀ ਹੈ, ਗੋਡੇ ਲੱਗੇ ਗਿੱਟੇ ਲੱਗੇ। ਕਿਹਨੇ ਕਿਹਾ ਸੀ ਬਾਈ ਤੁਹਾਡੇ ਕੋਲੇ ਚਾਰ ਕਿੱਲੇ ਜ਼ਮੀਨ ਆ, ਤੁਸੀਂ ਤੀਹ ਲੱਖ ਵਿਆਹ ਤੇ ਲਾਓ, ਕੋਠੀ ਤੇ ਲਾਓ? ਕਿਹਨੇ ਕਿਹਾ ਸੀ? ਮਜ਼ਦੂਰ ਤਾਂ ਕਦੇ ਮਰਦਾ ਨਹੀਂ, ਕਦੇ ਮਰਿਆ ਮਜ਼ਦੂਰ? ਅਸੀਂ ਮਰਦੇ ਹਾਂ। ਇਹ ਗੱਲ ਬਹੁਤ ਕੌੜੀ ਹੈ ਔਰ ਸੱਚੀ ਹੈ, ਜਿੱਦਾਂ ਮਰਜ਼ੀ ਇਹਨੂੰ ਲੈ ਲਓ। ਕਿਸਾਨਾਂ ਦਾ ਤੁਸੀਂ ਕਰਜ਼ਾ ਜੇ ਮਾਫ ਕਰ ਵੀ ਦਿਓਗੇ, ਜੇ ਜਿਹੜੇ ਇਹ ਕਾਮਰੇਡ ਲਾਣਾ ਕਹਿੰਦੇ ਜੇ ਕਰਜ਼ਾ ਮਾਫ ਕਰ ਵੀ ਦਿਓਗੇ ਨਾ ਇੱਕ ਵਾਰੀ ਪੌਣੇ ਤਿੰਨ ਲੱਖ ਕਰੋੜ, ਇਹਨੇ ਦੋ ਸਾਲ ਦੇ ਵਿੱਚ ਫੇਰ ਚੜ੍ਹਾ ਲੈਣਾ ਹੁੰਦਾ ਜੀ। ਜਿਹਦੇ ਲਹੂ ਮੂੰਹ ਲੱਗਿਆ ਹੋਇਆ ਉਹ ਲਹੂ ਪੀ ਕੇ ਹੀ ਆਪਣੀ ਪਿਆਸ ਬੁਝਾਉਂਦਾ, ਇਹ ਸੱਚਾਈ ਹੈ। ਕਰਕੇ ਦੇਖ ਲਓ ਕਰਜ਼ਾ ਮਾਫ, ਦੋ ਚਾਰ ਸਾਲ ਦੇ ਵਿੱਚ ਓਨਾ ਹੀ ਫੇਰ ਕਰ ਲੈਣਾ ਇਹਨਾਂ ਨੇ। ਕਿਸੇ ਦਾ ਕਰਜ਼ਾ ਮਾਫ ਕਰਨ ਦੀ ਲੋੜ ਨਹੀਂ, ਇਹ ਇੱਕ ਠੋਕ ਕੇ ਕਹਿੰਦੇ ਆ। ਮਜ਼ਦੂਰ ਨੂੰ ਬਚਾਓ ਜੇ ਪੰਜਾਬ ਬਚਾਉਣਾ ਹੈ। ਮਜ਼ਦੂਰ ਨੂੰ ਬਚਾਉਣ ਤੋਂ ਬਿਨਾਂ ਪੰਜਾਬ ਬਚ ਨਹੀਂ ਸਕਦਾ। ਇਹਨਾਂ ਕੋਲ ਤਾਂ ਸਿੱਖੀ ਹੈ ਨਹੀਂ। ਆ ਜਿਹੜੇ ਧਰਨੇ ਵਿੱਚ ਬੈਠੇ ਨੇ, ਇਹ ਤਾਂ ਉੱਥੇ ਜਾ ਕੇ ਨਾਅਰੇ ਮਾਰਦੇ ਨੇ, ਅਸੀਂ ਸਵਾ ਲੱਖ ਨਾਲ ਲੜਨ ਵਾਲੇ ਹਾਂ, ਅਸੀਂ ਬੰਦ ਬੰਦ ਕਟਾਉਣ ਵਾਲੇ ਹਾਂ। ਇੱਥੇ ਲੋਕ ਗੁਰਦੁਆਰੇ 'ਚ ਮਤੇ ਪਾਉਂਦੇ ਆ। ਗ੍ਰੰਥੀ ਨੂੰ ਇਹ ਦਸ ਪੰਦਰਾਂ ਹਜ਼ਾਰ ਰੁਪਏ ਤਨਖਾਹ ਨਹੀਂ ਦੇ ਸਕਦੇ, ਇਹ ਸੱਚਾਈ ਹੈ।
ਜੇ ਸਿੱਖੀ ਬਚਾਉਣੀ ਹੈ, ਜੇ ਪੰਜਾਬ ਬਚਾਉਣਾ ਤਾਂ ਮਜ਼ਦੂਰ ਨੂੰ ਬਚਾਉਣ ਦੀ ਲੋੜ ਹੈ ਇਸ ਵਕਤ, ਮਜ਼ਦੂਰ ਨੂੰ। ਤੇ ਕੇਵਲ ਸੱਠ ਹਜ਼ਾਰ ਕਰੋੜ ਦਾ ਬਜਟ ਚਾਹੀਦਾ ਪੰਜਾਬ ਨੂੰ ਮਜ਼ਦੂਰ ਨੂੰ ਬਚਾਉਣ ਵਾਸਤੇ, ਬਹੁਤੀ ਲੋੜ ਨਹੀਂ। ਮਜ਼ਦੂਰ ਨੂੰ ਪੱਚੀ ਤੀਹ ਹਜ਼ਾਰ ਦਾ ਕਹਿ ਲਈਏ ਆਪਣਾ ਘਰ ਚਲਾਉਣ ਵਾਸਤੇ ਰੁਜ਼ਗਾਰ ਚਾਹੀਦਾ, ਉਹ ਮਿਲ ਜੂਗਾ। ਆਹ ਜਿਹੜੀਆਂ ਟਰਾਈਲੈਂਡ ਕੰਪਨੀਆਂ ਚੱਲਦੀਆਂ ਨੇ, ਧੌਲੇ ਆ, ਸੰਘੇੜੇ ਆ, ਦੋ ਚਾਰ ਹੋਰ ਨੇ, ਹਜ਼ਾਰਾਂ ਬੰਦਾ ਕੰਮ ਕਰਦਾ। ਨੋਰਮਲ ਤਨਖਾਹ ਉੱਤੇ ਵੀਹ ਹਜ਼ਾਰ ਤੋਂ ਸਟਾਰਟ ਹੋ ਰਹੀ ਹੈ। ਵਧੀਆ ਰੋਟੀ ਖਾਈ ਜਾਂਦੇ ਆਪਣੇ ਘਰੇ। ਮਜ਼ਦੂਰ ਨੂੰ ਬਚਾਓ ਜੇ ਪੰਜਾਬ ਨੂੰ ਬਚਾਉਣਾ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਜਿਹੜਾ ਕਾਮਰੇਡ ਲਾਣਾ ਦਿੱਲੀ ਕੂਚ ਕਰਨ ਦੀਆਂ ਤਿਆਰੀਆਂ ਕਰੀ ਜਾਂਦਾ ਨਾ ਕਿ ਜਾਣਾ ਪੈਣਾ ਸਾਨੂੰ ਦਿੱਲੀ, ਪਹਿਲਾਂ ਵੀ ਛਿੱਤਰ ਖਾ ਕੇ ਆਏ ਹਾਂ, ਹੁਣ ਦੁਬਾਰਾ ਛਿੱਤਰ ਫਿਰੂ। ਇਹ ਚੇਤੇ ਰੱਖ ਲਿਓ ਗੱਲ। ਇਹ ਗੱਲਾਂ ਬੜੀਆਂ ਕੌੜੀਆਂ ਨੇ, ਮੈਨੂੰ ਪਤਾ ਗਾਲਾਂ ਹੀ ਕੱਢਣੀਆਂ ਆਉਂਦੀਆਂ, ਅਸੀਂ ਨਹੀਂ ਪਰਵਾਹ ਕਰਦੇ ਗਾਲਾਂ ਗੂਲਾਂ ਦੀ, ਕੱਢੀ ਜਾਓ ਜੋ ਮਰਜ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।